ਸਾਡੀ ਪਟੀਸ਼ਨ ਦਾ ਮੇਨ ਬੇਸ ਜਿਹੜਾ ਇਹ ਹੈਗਾ ਸੀਗਾ ਕਿ ਨਸ਼ਾ ਵਿਰੁੱਧ ਤੇ ਹੋਣਾ ਹੀ ਚਾਹੀਦਾ, ਪਲੱਸ ਕ੍ਰਾਈਮ ਦੇ ਵਿਰੁੱਧ ਵੀ ਇਹਨੂੰ ਨਾਲ ਜੋੜੋ ਤੇ ਕ੍ਰਾਈਮ ਨੂੰ ਵੀ ਜੜ ਤੋਂ ਜਿਹੜਾ ਖਤਮ ਕੀਤਾ ਜਾਣਾ ਚਾਹੀਦਾ। ਦੇਖੋ, ਸਭ ਤੋਂ ਪਹਿਲੇ ਤਾਂ ਮੈਂ ਕਲੀਅਰ ਕਰਾਂ, ਉਹ ਜਿਹੜੀ ਮੇਰੀ ਪਟੀਸ਼ਨ ਸੀਗੀ ਉਹ ਯੁੱਧ ਨਸ਼ੇ ਵਿਰੁੱਧ ਦੇ ਫੇਵਰ ਦੇ ਵਿੱਚ ਹੈਗੀ ਸੀ, ਜੋ ਮੈਂ ਪਹਿਲੇ ਵੀ ਸਾਰਿਆਂ ਨੂੰ ਦੱਸਿਆ। ਹੁਣ ਉਹਦੇ ਵਿੱਚ ਜਿਹੜਾ ਹੈਗਾ, ਆਪਾਂ ਪਟੀਸ਼ਨ ਇਹ ਪਾਈ ਸੀਗੀ ਕਿ ਤੁਸੀਂ ਬਹੁਤ ਵਧੀਆ ਕਰ ਰਹੇ ਹੋ, ਐਕਸ਼ਨ ਤੁਸੀਂ ਲੈਣਾ ਸ਼ੁਰੂ ਕਰ ਦਿੱਤਾ, ਸਰਕਾਰ ਨੇ ਬਹੁਤ ਵਧੀਆ ਕੀਤਾ। ਇਹ ਸਿਰਫ ਐਨਡੀਪੀਐਸ ਹੀ ਨਹੀਂ, ਸਨੈਚਿੰਗ, ਰੋਬਰੀਜ਼, ਡਕੈਤੀਜ਼, ਠੀਕ ਹੈ, ਜਿਹੜੇ ਕ੍ਰਾਈਮ ਅਗੇਂਸਟ ਸੁਸਾਇਟੀਜ਼ ਹੈ। ਸਪੋਜ਼ ਕਿਸੇ ਨੇ ਕੋਈ ਕ੍ਰਾਈਮ ਕਰਕੇ ਕੋਈ ਰੋਬਰੀ ਕੀਤੀ ਬਾਰਾਂ ਲੱਖ ਦੀ, ਉਹਨੇ ਕੋਈ ਪ੍ਰਾਪਰਟੀ ਬਣਾਈ। ਸਪੋਜ਼ ਕੋਈ ਬੰਦਾ ਬਾਰਾਂ ਲੱਖ ਦੀ ਰੋਬਰੀ, ਵੀਹ ਲੱਖ ਦੀ ਰੋਬਰੀ ਕਰਦਾ, ਡਕੈਤੀ ਕਰਦਾ, ਤੇ ਉਹ ਜਿਹੜਾ ਗੱਡੀ, ਉਹ ਪੈਸੇ ਤੋਂ ਗੱਡੀ ਲੈਂਦਾ, ਦਸ ਲੱਖ ਦੀ ਉਹਨੇ ਗੱਡੀ ਲੈ ਲਈ। ਤੁਸੀਂ ਉਹ ਸਿੱਧਾ ਕੋਰਟ ਕੋਲ ਐਪਲੀਕੇਸ਼ਨ ਦੇ ਕੇ, ਕੋਈ ਵੀ ਜਿਹੜਾ ਪੁਲਿਸ ਦਾ ਅਫਸਰ ਹੈ, ਆਈਓ ਹੈ, ਉਹ ਐਸਪੀ ਦੀ ਪਰਮਿਸ਼ਨ ਲੈ ਕੇ ਕੋਰਟ ਕੋਲ ਜਾ ਸਕਦਾ, ਉਹਨੂੰ ਡਿਕਲੇਅਰ ਕਰਾ ਸਕਦਾ ਪ੍ਰੋਸੀਡ ਆਫ ਕ੍ਰਾਈਮ।
ਜਿਨ੍ਹਾਂ ਦੀ ਪ੍ਰਾਪਰਟੀ ਦਾ ਮਸਲਾ ਆਂਦਾ ਤੇ ਪਤਾ ਕਿੱਦਾਂ ਲਗਾ ਰਹੀ ਹੈ ਸਰਕਾਰ ਕਿ ਇਹ ਨਸ਼ੇ ਦੇ ਕਮਾਈ ਨਾਲ ਹੀ ਪ੍ਰਾਪਰਟੀ ਬਣੀ ਆ? ਹੋ ਸਕਦਾ ਉਹ ਬੰਦੇ ਦਾ ਹੋਰ ਵੀ ਕੰਮ ਹੋਵੇ।
ਕੰਪੀਟੈਂਟ ਅਥਾਰਟੀ ਬਣਾਈ ਗਈ ਹੈ ਐਨਡੀਪੀਐਸ ਐਕਟ ਦੇ ਵਿੱਚ। ਕੰਪੀਟੈਂਟ ਅਥਾਰਟੀ ਹੋਏਗੀ ਕੇਂਦਰ ਦੀ। ਉਹ ਕੇਂਦਰ ਕੋਲ ਕੇਸ ਭੇਜਿਆ ਜਾਏਗਾ ਕਿ ਇਹ ਸਾਨੂੰ ਲੱਗਦਾ ਕਿ ਇਹ ਪ੍ਰਾਪਰਟੀ ਜਿਹੜੀ ਹੈ ਇਹ ਨਸ਼ਾ ਨਾਲ ਬਣਾਈ ਗਈ ਹੈ। ਉਹ ਸਾਰਾ ਪ੍ਰੋਸੈਸ ਚੱਲੇਗਾ। ਉਸ ਤੋਂ ਬਾਅਦ ਉਹ ਬੰਦੇ ਨੂੰ ਨੋਟਿਸ ਦਿੱਤਾ ਜਾਏਗਾ। ਨੋਟਿਸ ਦੇ ਕੇ ਉਹਨੂੰ ਬੁਲਾਇਆ ਜਾਏਗਾ, ਉਹਨੂੰ ਵੀ ਪੁੱਛਿਆ, ਉਹਨੂੰ ਸੋਰਸ ਪੁੱਛਿਆ ਜਾਏਗਾ ਨਾ ਕਿ ਤੂੰ ਇਹ ਪ੍ਰਾਪਰਟੀ ਕਿੱਥੋਂ ਬਣਾਈ। ਸਪੋਜ਼ ਉਹਦੇ ਤੇ ਪਰਚਾ ਹੋਇਆ ਦੋ ਹਜ਼ਾਰ ਬਾਈ ਦੇ ਵਿੱਚ, ਪ੍ਰਾਪਰਟੀ ਉਹਦੀ ਹੈਗੀ ਆ ਉੱਨੀ ਸੌ ਅੱਸੀ ਦੀ, ਫੇਰ ਆਪਾਂ ਉਹਨੂੰ ਇਹ ਨਹੀਂ ਕਹਿ ਸਕਦੇ ਨਾ ਕਿ ਹਾਂ ਵੀ ਕਿ ਇਹਨੇ ਨਸ਼ਾ ਵੇਚ ਕੇ ਹੀ ਬਣਾਈ ਹੋਏਗੀ, ਕਿਉਂਕਿ ਨਸ਼ਾ ਉਹਨੇ ਸ਼ਾਇਦ ਹੁਣ ਵੇਚਣਾ ਸ਼ੁਰੂ ਕੀਤਾ ਹੋਵੇ ਪ੍ਰਾਪਰਟੀ। ਹਾਂ, ਉਹਨੇ ਉਹਦੇ ਪਰਚੇ ਨੇ, ਦਸ ਪਰਚੇ ਨੇ ਬੰਦੇ ਤੇ, ਦੋ ਹਜ਼ਾਰ ਵੀਹ ਚ ਉਹਦੇ ਦਸ ਪਰਚੇ ਨੇ, ਉਹਨੇ ਪ੍ਰਾਪਰਟੀ ਦੋ ਹਜ਼ਾਰ ਪੱਚੀ ਚ ਦਸ ਬੰਗਲੇ ਬਣਾ ਲਏ। Then we can correlate this ਕਿ ਹਾਂ ਵੀ ਠੀਕ ਹੈ ਯਾਰ, ਇਹ ਬੰਦਾ ਕੰਮ ਹੀ ਨਸ਼ੇ ਦਾ ਕਰਦਾ ਤੇ ਇਹ ਨਸ਼ੇ ਦੀ ਪ੍ਰਾਪਰਟੀ ਹੋ ਸਕਦੀ ਹੈ।
ਯੁੱਧ ਨਸ਼ਿਆਂ ਦੇ ਵਿਰੁੱਧ ਚੱਲ ਰਿਹਾ ਪੰਜਾਬ ਦੇ ਵਿੱਚ ਤੇ ਪੂਰਾ ਜ਼ੋਰ ਲਗਾ ਰਿਹਾ ਪ੍ਰਸ਼ਾਸਨ ਕਿ ਜਿੰਨੇ ਵੀ ਨਸ਼ਾ ਤਸਕਰ ਨੇ ਜਾਂ ਨਸ਼ੇ ਦੇ ਵਿੱਚ ਜਿਹੜੇ ਲੋਕ ਸ਼ਾਮਲ ਨੇ, ਉਹਨਾਂ ਨੂੰ ਕਟਹਿਰੇ ਦੇ ਵਿੱਚ ਖੜਾ ਕਰਕੇ ਸਲਾਖਾਂ ਦੇ ਪਿੱਛੇ ਭੇਜਿਆ ਜਾਵੇ। ਪਰ ਇੱਕ ਯੁੱਧ ਸ਼ੁਰੂ ਹੋ ਗਿਆ ਕੋਰਟ ਦੇ ਵਿੱਚ ਤੇ ਹੁਣ ਕੋਰਟ ਨੇ ਜਵਾਬ ਮੰਗਿਆ ਪੰਜਾਬ ਸਰਕਾਰ ਤੋਂ। ਕੀ ਮਾਮਲਾ ਹੈ, ਜਾਣਦੇ ਹਾਂ। ਮੇਰੇ ਨਾਲ ਮੌਜੂਦ ਨੇ ਪੰਜਾਬ ਹਰਿਆਣਾ ਹਾਈ ਕੋਰਟ ਦੇ ਤੇ ਸੁਪਰੀਮ ਕੋਰਟ ਦੇ ਵਕੀਲ ਕਨਵਰ ਪਾਹੁਲ ਸਿੰਘ। ਪਾਹੁਲ ਸਾਹਿਬ, ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਸਵਾਗਤ।
Thank you ਜੀ।
ਪਾਹੁਲ ਸਾਹਿਬ, ਜਿਹੜੀ ਤੁਸੀਂ ਪਟੀਸ਼ਨ ਪਾਈ ਸੀ ਯੁੱਧ ਨਸ਼ਿਆਂ ਦੇ ਵਿਰੁੱਧ, ਉਸ ਪਟੀਸ਼ਨ ਦੇ ਵਿੱਚ ਆਖਰਕਾਰ ਸੀ ਕੀ?
ਦੇਖੋ, ਸਭ ਤੋਂ ਪਹਿਲੇ ਤਾਂ ਮੈਂ ਕਲੀਅਰ ਕਰਾਂ, ਉਹ ਜਿਹੜੀ ਮੇਰੀ ਪਟੀਸ਼ਨ ਸੀਗੀ ਉਹ ਯੁੱਧ ਨਸ਼ੇ ਵਿਰੁੱਧ ਦੇ ਫੇਵਰ ਦੇ ਵਿੱਚ ਹੈਗੀ ਸੀ, ਜੋ ਮੈਂ ਪਹਿਲੇ ਵੀ ਸਾਰਿਆਂ ਨੂੰ ਦੱਸਿਆ।
ਹੂੰ
ਹੁਣ ਉਹਦੇ ਵਿੱਚ ਜਿਹੜਾ ਹੈਗਾ, ਆਪਾਂ ਪਟੀਸ਼ਨ ਇਹ ਪਾਈ ਸੀਗੀ ਕਿ ਤੁਸੀਂ ਬਹੁਤ ਵਧੀਆ ਕਰ ਰਹੇ ਹੋ, ਐਕਸ਼ਨ ਤੁਸੀਂ ਲੈਣਾ ਸ਼ੁਰੂ ਕਰ ਦਿੱਤਾ, ਸਰਕਾਰ ਨੇ ਬਹੁਤ ਵਧੀਆ ਕੀਤਾ।
ਉਸ ਤੋਂ ਨਾਲ ਨਾਲ ਜਿਹੜੇ ਹੋਰ ਪ੍ਰਾਵਧਾਨ ਜਿਹੜੇ ਹੈਗੇ ਨੇ ਸਾਡੇ ਕੋਲ ਕਾਨੂੰਨ ਦੇ ਵਿੱਚ ਕੋਈ, ਕਿਉਂਕਿ ਬੀ ਐਨ ਐਸ ਦੇ ਵਿੱਚ ਵੀ ਹੈਗੇ ਨੇ, ਤੁਸੀਂ ਕਹਿ ਸਕਦੇ ਹੋ ਐਨ ਡੀ ਪੀ ਐਸ ਦੇ ਵਿੱਚ ਵੀ ਹੈਗੇ ਨੇ ਤੇ ਬੀ ਐਨ ਡਬਲ ਐਸ ਦੇ ਵਿੱਚ ਵੀ ਹੈਗੇ ਨੇ, ਮੋਟਰ ਵਹੀਕਲ ਐਕਟ ਦੇ ਵਿੱਚ ਵੀ ਹੈਗੇ ਨੇ। ਕਿਉਂਕਿ ਜੇ ਆਪਾਂ ਚੱਲੀਏ ਕਿ ਨਸ਼ੇ ਦੇ ਵਿਰੁੱਧ ਹੀ ਆਪਾਂ ਕਰਨਾ, ਆਪਾਂ ਕਿਉਂ ਨਾ ਕ੍ਰਾਈਮ ਦੇ ਵਿਰੁੱਧ ਵੀ ਕਰੀਏ। ਸਾਡੀ ਪਟੀਸ਼ਨ ਦਾ ਮੇਨ ਬੇਸ ਜਿਹੜਾ ਇਹ ਹੈਗਾ ਸੀਗਾ ਕਿ ਨਸ਼ਾ ਵਿਰੁੱਧ ਤੇ ਹੋਣਾ ਹੀ ਚਾਹੀਦਾ, ਪਲੱਸ ਕ੍ਰਾਈਮ ਦੇ ਵਿਰੁੱਧ ਵੀ ਇਹਨੂੰ ਨਾਲ ਜੋੜੋ ਤੇ ਕ੍ਰਾਈਮ ਨੂੰ ਵੀ ਜੜ ਤੋਂ ਜਿਹੜਾ ਉਹ ਖਤਮ ਕੀਤਾ ਜਾਣਾ ਚਾਹੀਦਾ। ਉਹਦੇ ਵਿੱਚ ਫਿਰ ਮੈਂ ਤੱਥ ਇਹ ਰੱਖੇ ਸੀਗੇ ਕਿ ਠੀਕ ਹੈ, ਤੁਸੀਂ ਇੱਕ ਐਕਸ਼ਨ ਲੈ ਲਿਆ, ਬਹੁਤ ਵਧੀਆ, ਨਾਲ ਦੇ ਨਾਲ ਤੁਸੀਂ ਦਫਾ ਇੱਕ ਸੌ ਸੱਤ ਦਾ ਐਕਸ਼ਨ ਵੀ ਲਓ ਬੀ ਐਨ ਡਬਲ ਐਸ ਦਾ, ਕਿ ਜਿਹੜਾ ਜਿਹੜਾ ਬੰਦਾ ਕੋਈ ਕ੍ਰਾਈਮ ਕ੍ਰਿਮੀਨਲ ਹੈ ਜਾਂ ਕੋਈ ਵੀ ਕ੍ਰਾਈਮ ਕਰਦਾ ਫੜਿਆ ਜਾਂਦਾ, ਉਹਦੇ ਜਿਹੜੀ ਹੈ ਤੁਸੀਂ ਮੈਜਿਸਟ੍ਰੇਟ ਸਾਹਿਬ ਕੋਲੋਂ, ਕੋਰਟ ਕੋਲੋਂ ਤੁਸੀਂ ਜਾ ਕੇ ਉਹਦੀ ਪ੍ਰਾਪਰਟੀ ਜਿਹੜੀ ਹੈਗੀ ਆ ਉਹ ਪ੍ਰੋਸੀਡ ਆਫ ਕ੍ਰਾਈਮ ਜਿਹੜੀ ਤੁਸੀਂ ਆਇਡੈਂਟੀਫਾਈ ਕਰਵਾਓ। ਉਸ ਤੋਂ ਬਾਅਦ ਜਿਹੜਾ ਹੈਗਾ ਪ੍ਰੋਸੀਡ ਆਫ ਕ੍ਰਾਈਮ ਉਹਨੂੰ ਡਿਕਲੇਅਰ ਕਰਵਾ ਕੇ ਤੁਸੀਂ ਉਹਨੂੰ ਫੋਰਫੀਟ ਕਰੋ। ਫੋਰਫੀਟ ਕਰਨ ਤੋਂ ਬਾਅਦ ਤੁਸੀਂ ਜਿਹੜਾ ਉਹ ਵਿਕਟਿਮ ਨੂੰ ਜਿਹੜਾ ਉਹਦੇ ਜਿਹੜੀਆਂ ਪ੍ਰੋਸੀਡਸ ਨਿਕਲਣਗੀਆਂ, ਉਹ ਜਿਹੜੀਆਂ ਤੁਸੀਂ ਵਿਕਟਿਮ ਨੂੰ ਡਿਸਟ੍ਰੀਬਿਊਟ ਕਰੇਗਾ। ਉਹ ਡਿਸਟ੍ਰੀਬਿਊਟ ਕੌਣ ਕਰੇਗਾ? ਆਪਣਾ ਡੀਸੀ ਸਾਹਿਬ ਕਰਨਗੇ ਹਰ ਡਿਸਟ੍ਰਿਕਟ ਦੇ। ਦੇਖੋ ਕਿੰਨੀ ਵਧੀਆ ਪ੍ਰੋਵੀਜ਼ਨ ਹੈ। ਠੀਕ ਹੈ, ਜਿੰਨਾ ਉਹ ਜਿੰਨੇ ਨਸ਼ਾ ਵੇਚਿਆ ਉਹਦਾ ਤੁਸੀਂ ਘਰ ਤੋੜ ਦਿੱਤਾ, ਤੁਹਾਨੂੰ ਤਸੱਲੀ ਹੋ ਗਈ, ਵੈਰੀ ਗੁੱਡ। ਪਰ ਵਿਕਟਿਮ ਨੂੰ ਕੀ ਮਿਲਿਆ? ਵਿਕਟਿਮ ਨੂੰ ਇਹ ਨਹੀਂ ਚਾਹੀਦਾ ਕਿ ਤੁਸੀਂ ਪਰਚਾ ਦਰਜ ਕਰੋ। ਵਿਕਟਿਮ ਤਾਂ ਕਹੇਗਾ ਠੀਕ ਹੈ, ਜਿੰਨੇ ਜੁਰਮ ਕੀਤਾ ਉਹਦੇ ਤੇ ਪਰਚਾ ਤੇ ਦਰਜ ਹੋਏਗਾ ਹੀ, ਉਹ ਤੇ ਕਾਨੂੰਨ ਹੈਗਾ, ਉਹ ਤੇ ਹੋਣਾ ਹੀ ਹੈ। ਪਰ ਵਿਕਟਿਮ ਨੂੰ ਕੀ ਇਹਦੇ ਚ, ਜਿਹੜੇ ਬੰਦੇ ਕ੍ਰਾਈਮ ਦੇ ਵਿਕਟਿਮਸ ਨੇ ਉਹਨਾਂ ਨੂੰ ਕੀ ਮਿਲਿਆ? ਤੇ ਜੇ ਆਪਾਂ ਇਹ ਯੁੱਧ ਸ਼ੁਰੂ ਕਰ ਹੀ ਲਿਆ ਤੇ ਫਿਰ ਆਪਾਂ ਇਹਦੇ ਨਾਲ ਨਾਲ ਜਿਹੜਾ ਵਿਕਟਿਮਸ ਦਾ ਵੀ ਸੋਚੀਏ। ਤੇ ਉਹ ਵਿਕਟਿਮਸ ਵਾਸਤੇ ਜਿਹੜੀ ਸਾਡੀ ਪਟੀਸ਼ਨ ਦੇ ਵਿੱਚ ਮੇਨ ਮੇਰੀ ਜਿਹੜੀ ਹੈ ਪਲੀ ਰੱਖੀ ਗਈ ਸੀਗੀ ਕਿ ਦਫਾ ਇੱਕ ਸੌ ਸੱਤ ਜਿਹੜੀ ਬੀ ਐਨ ਡਬਲ ਐਸ ਹੈ ਉਹਨੂੰ ਵੀ ਲਾਗੂ ਕਰ ਲੈਣਾ ਚਾਹੀਦਾ ਅਗੇਂਸਟ ਆਲ ਦਾ ਕ੍ਰਾਈਮਸ। ਇਹ ਸਿਰਫ ਐਨ ਡੀ ਪੀ ਐਸ ਹੀ ਨਹੀਂ, ਸਨੈਚਿੰਗ, ਰੋਬਰੀਜ਼, ਡਕੈਤੀਜ਼, ਠੀਕ ਹੈ, ਜਿਹੜੇ ਕ੍ਰਾਈਮ ਅਗੇਂਸਟ ਸੁਸਾਇਟੀਜ਼ ਹੈ। ਜਿਸ ਤਰ੍ਹਾਂ ਹੁਣ ਮੋਟਰ ਵਹੀਕਲ ਐਕਟ ਦੇ ਵਿੱਚ ਤੁਸੀਂ ਦੇਖਿਆ, ਪੋਸ਼ ਦਾ ਇੱਕ ਮੈਂ ਦੇਖ ਰਿਹਾ ਸੀਗਾ, ਉਹ ਜਿਹੜਾ ਮੋਟਰ ਵਹੀਕਲ ਐਕਸੀਡੈਂਟ ਚੰਡੀਗੜ੍ਹ ਦੇ ਵਿੱਚ ਹੋਇਆ, ਇਹੋ ਜਿਹਾ ਸੇਮ ਐਕਸੀਡੈਂਟ ਜਿਹੜਾ ਇੱਕ ਜਿਹੜਾ ਹੁਣ ਮੈਂ ਦੇਖਿਆ ਇੱਕ ਛੋਟੀ ਲੜਕੀ ਦਾ ਹੋਇਆ। ਉਹ ਲੜਕੀ ਜਿਹੜਾ ਉਹ ਲੋਕੀ ਕੀ ਕਰਦੇ ਆ, ਉਹ ਟਰੱਕ ਆਪਣੇ ਸਾਈਡ ਤੇ ਲਗਾ ਦਿੰਦੇ ਆ। ਜੀਟੀ ਰੋਡ ਤੇ ਤੁਸੀਂ ਟਰੱਕ ਸਟੇਸ਼ਨਰੀ ਲਗਾ ਰਹੇ ਹੋ, ਪਿੱਛੋਂ ਟਰੱਕ ਆ ਰਿਹਾ, ਟੂ ਵੀਲਰ ਵਿਚਾਰੇ ਉਹ ਜਿਹੜੇ ਜਾਨ ਤੋਂ ਹੱਥ ਧੋ ਰਹੇ ਆ। ਇਹ ਵੀ ਇੱਕ ਤਰ੍ਹਾਂ ਦਾ ਕ੍ਰਾਈਮ ਹੈ। It is all crime against the society. ਤੇ ਕਿਉਂ ਨਾ ਆਪਾਂ ਜਿਹੜਾ ਇਹੋ ਜਿਹੇ ਕ੍ਰਿਮੀਨਲਸ ਨੂੰ ਵੀ ਨੱਥ ਪਾਈਏ, ਕੱਲਾ ਨਸ਼ਾ ਹੀ ਨਹੀਂ, ਸਾਰੇ ਕ੍ਰਾਈਮਸ ਨੂੰ ਆਪਾਂ ਨੱਥ ਪਾਈਏ, ਤੇ ਇਹਦੇ ਨਾਲ ਜਿਹੜਾ ਇੱਕ ਸੌ ਸੱਤ ਨੂੰ ਇੰਪਲੀਮੈਂਟ ਕਰਨਾ ਬਹੁਤ ਜ਼ਰੂਰੀ ਹੈ।
ਅੱਛਾ, ਨਹੀਂ, ਦੂਜੇ ਪਾਸੇ ਜਿਹੜੀ ਕਾਨੂੰਨੀ ਤੌਰ ਤੇ ਕਾਰਵਾਈ ਹੋ ਰਹੀ ਆ ਪੰਜਾਬ ਦੇ ਵਿੱਚ, ਤੇ ਜਿਹੜੇ ਕਾਨੂੰਨੀ ਤੌਰ ਤੇ ਪ੍ਰਾਵਧਾਨ ਨੇ, ਜਿਹੜੇ ਐਕਟ ਨੇ, ਉਹ ਕੀ ਕਹਿੰਦੇ ਨੇ?
ਐਕਟ ਦੇਖੋ, ਐਨ ਡੀ ਪੀ ਐਸ ਕਹਿੰਦਾ ਤੁਸੀਂ ਫੋਰਫੀਟ ਕਰ ਸਕਦੇ ਹੋ।
ਹੂੰ
ਜਿਹੜਾ ਬੰਦਾ ਤੁਹਾਨੂੰ ਲੱਗਦਾ ਕਿ ਇਹ ਪ੍ਰਾਪਰਟੀ ਜਿਹੜੀ ਹੈਗੀ ਆ ਨਸ਼ੇ ਤੋਂ ਆਈ ਹੈ ਜਾਂ ਨਸ਼ੇ ਨੂੰ ਵੇਚ ਕੇ ਬਣਾਈ ਗਈ ਹੈ ਜਾਂ ਨਸ਼ਾ ਤਸਕਰ ਦੀ ਹੈ, ਉਹ ਉਹਦੇ ਵਾਸਤੇ ਇੱਕ ਪ੍ਰੋਪਰ ਐਡਮਿਨਿਸਟ੍ਰੇਟਰ ਅਪਾਇੰਟ ਹੁੰਦਾ, ਉਹ ਹੁੰਦਾ ਕੇਂਦਰ ਸਰਕਾਰ ਦਾ। ਕੇਂਦਰ ਸਰਕਾਰ ਕੀ ਕਰਦੀ ਹੈ ਫਿਰ, ਉਹ ਪ੍ਰਾਪਰਟੀ ਨੂੰ ਫੋਰਫੀਟ ਕਰਕੇ, ਜ਼ਬਤ ਕਰਕੇ ਐਡਮਿਨਿਸਟ੍ਰੇਟਿਵ ਐਡਮਿਨਿਸਟ੍ਰੇਟਰ ਕੋਲ ਭੇਜ ਦਿੰਦੀ ਹੈ। ਫਿਰ ਐਡਮਿਨਿਸਟ੍ਰੇਟਰ ਦੇਖੇ ਉਹ ਪ੍ਰਾਪਰਟੀ ਦਾ ਕੀ ਕਰਨਾ।
ਉਸ ਤੋਂ ਬਾਅਦ ਜਿਹੜਾ ਹੈਗਾ, ਜੇ ਆਪਾਂ ਪ੍ਰੋਸੀਡਸ ਆਫ ਕ੍ਰਾਈਮ ਵੱਲ ਆ ਜਾਈਏ, ਇਹ ਤੇ ਐਨਡੀਪੀਐਸ ਦੀ ਗੱਲ ਹੋ ਗਈ। ਹੁਣ ਜੇ ਪ੍ਰੋਸੀਡਸ ਆਫ ਕ੍ਰਾਈਮ ਹੈ, ਉਹ ਬੀਐਨ ਡਬਲ ਐਸ ਹੈ, ਜਿਹੜੇ ਦੋ ਹਜ਼ਾਰ ਤੇਈ ਚ ਨਵੇਂ ਕਾਨੂੰਨ ਆਏ ਸੀਗੇ, ਉਹਦਾ ਮੈਂ ਤੁਹਾਨੂੰ ਦੱਸਿਆ। ਉਹਦੇ ਚ ਆਪਾਂ ਪ੍ਰੋਸੀਡਸ ਆਫ ਕ੍ਰਾਈਮ ਹੁੰਦਾ ਕੋਈ ਵੀ ਪ੍ਰਾਪਰਟੀ ਹੈ। ਸਪੋਜ਼ ਕਿਸੇ ਨੇ ਕੋਈ ਕ੍ਰਾਈਮ ਕਰਕੇ ਕੋਈ ਰੋਬਰੀ ਕੀਤੀ ਬਾਰਾਂ ਲੱਖ ਦੀ, ਉਹਨੇ ਕੋਈ ਪ੍ਰਾਪਰਟੀ ਬਣਾਈ। ਸਪੋਜ਼ ਕੋਈ ਬੰਦਾ ਬਾਰਾਂ ਲੱਖ ਦੀ ਰੋਬਰੀ, ਵੀਹ ਲੱਖ ਦੀ ਰੋਬਰੀ ਕਰਦਾ, ਡਕੈਤੀ ਕਰਦਾ, ਤੇ ਉਹ ਜਿਹੜਾ ਗੱਡੀ, ਉਹ ਪੈਸੇ ਤੋਂ ਗੱਡੀ ਲੈਂਦਾ, ਦਸ ਲੱਖ ਦੀ ਉਹਨੇ ਗੱਡੀ ਲੈ ਲਈ। ਤੁਸੀਂ ਉਹ ਸਿੱਧਾ ਕੋਰਟ ਕੋਲ ਐਪਲੀਕੇਸ਼ਨ ਦੇ ਕੇ, ਕੋਈ ਵੀ ਜਿਹੜਾ ਪੁਲਿਸ ਦਾ ਅਫਸਰ ਹੈ, ਆਈਓ ਹੈ, ਉਹ ਐਸਪੀ ਦੀ ਪਰਮਿਸ਼ਨ ਲੈ ਕੇ ਕੋਰਟ ਕੋਲ ਜਾ ਸਕਦਾ, ਉਹਨੂੰ ਡਿਕਲੇਅਰ ਕਰਾ ਸਕਦਾ ਪ੍ਰੋਸੀਡ ਆਫ ਕ੍ਰਾਈਮ, ਤੇ ਉਹ ਪ੍ਰੋਸੀਡ ਆਫ ਕ੍ਰਾਈਮ ਡਿਕਲੇਅਰ ਕਰਕੇ ਉਹ ਵੀ ਫੋਰਫੀਟ ਹੋਣੀ ਹੈ ਗਵਰਨਮੈਂਟ ਨੂੰ, ਉਹ ਸਟੇਟ ਗਵਰਨਮੈਂਟ ਨੂੰ ਹੋਣੀ ਹੈ, ਜਿਹੜੀ ਦਫਾ ਇੱਕ ਸੌ ਸੱਤ ਦੇ ਥੱਲੇ ਸਟੇਟ ਗਵਰਨਮੈਂਟ ਨੂੰ ਹੋਣੀ ਹੈ। ਤੇ ਉਹਦਾ ਮੇਨ ਫਾਇਦਾ ਇਹ ਹੈਗਾ ਕਿ ਉਹ ਜਦੋਂ ਫੋਰਫੀਟ ਕਰਕੇ ਕੋਰਟ ਸਿੱਧਾ ਹੀ ਡਿਸਟ੍ਰਿਕਟ ਮੈਜਿਸਟ੍ਰੇਟ ਜਿਹੜਾ ਹੈ, ਡਿਪਟੀ ਕਮਿਸ਼ਨਰ ਨੂੰ ਉਹ ਹਦਾਇਤ ਦੇ ਸਕਦੀ ਹੈ ਕਿ ਤੁਸੀਂ ਇਹ ਇਹਨੂੰ ਵੇਚੋ, ਇਹਨੂੰ ਵੇਚ ਕੇ ਤੇ ਵਿਕਟਿਮ ਨੂੰ ਜਿਹੜਾ ਮੁਆਵਜ਼ਾ ਹੈ, ਕਿਉਂਕਿ ਆਪਾਂ ਜੇ ਮੋਟਰ ਵਹੀਕਲ ਐਕਟ ਦੀ ਗੱਲ ਕਰੀਏ, ਜੇ ਮੋਟਰ ਵਹੀਕਲ ਐਕਟ ਦੇ ਨਾਲ ਹੁੰਦਾ ਤੇ ਪੰਜ ਲੱਖ ਤੱਕ ਦਾ ਮੁਆਵਜ਼ਾ ਤੇ ਕਾਨੂੰਨ ਦੇ ਵਿੱਚ ਹੀ ਪ੍ਰਾਵਧਾਨ ਹੈਗਾ ਡੈਥ ਕੇਸ ਦੇ ਵਿੱਚ, ਜਿਹਦੇ 'ਚ ਬੰਦਾ ਕੋਈ ਨੈਗਲੀਜੈਂਸ ਹੈ ਵੀ ਨਹੀਂ ਹੈ। ਮਤਲਬ ਜੇ ਸਿਰਫ ਐਕਸੀਡੈਂਟ ਹੋਇਆ, ਮੋਟਰ ਵਹੀਕਲ ਨਾਲ ਹੋਇਆ, ਤੇ ਜੇ ਬੰਦਾ ਮਰਿਆ ਤੇ ਪੰਜ ਲੱਖ ਤੱਕ ਦਾ ਪ੍ਰਾਵਧਾਨ ਤੇ ਸਿੱਧਾ ਹੀ ਹੈਗਾ। ਤੇ ਤੁਸੀਂ ਕਿਉਂ ਨਾ, ਜੇ ਤੁਹਾਨੂੰ ਇੰਜ ਲੱਗਦਾ ਕਿ ਬੰਦੇ ਨੂੰ ਉਸੇ ਵੇਲੇ ਕੰਪਨਸੇਸ਼ਨ ਦਿੱਤੀ ਜਾ ਸਕਦੀ ਹੈ। ਤੇ ਇਹ ਮੇਰੇ ਜਿਹੜੇ ਉਹ ਪਟੀਸ਼ਨ ਦੇ ਵਿੱਚ ਮੇਨ ਜਿਹੜੇ।
ਅੱਛਾ, ਇੱਕ ਗੱਲ ਹੋਰ, ਜਿਹੜੇ ਪ੍ਰਾਪਰਟੀ ਡਿਸਟਰੋਏ ਹੋਈ ਆ ਕਿਸੇ ਦੁਕਾਨ, ਕਿਸੇ ਦਾ ਘਰ, ਤੇ ਕਈਆਂ ਤੇ ਕੇਸ ਵੀ ਚੱਲ ਰਹੇ ਨੇ, ਤੇ ਜਿਨ੍ਹਾਂ ਦੀ ਪ੍ਰਾਪਰਟੀ ਦਾ ਮਸਲਾ ਆਂਦਾ ਤੇ ਪਤਾ ਕਿੱਦਾਂ ਲਗਾ ਰਹੀ ਹੈ ਸਰਕਾਰ ਕਿ ਇਹ ਨਸ਼ੇ ਦੇ ਕਮਾਈ ਨਾਲ ਹੀ ਪ੍ਰਾਪਰਟੀ ਬਣੀ ਆ? ਹੋ ਸਕਦਾ ਉਹ ਬੰਦੇ ਦਾ ਹੋਰ ਵੀ ਕੰਮ ਹੋਵੇ।
ਦੇਖੋ, ਉਹਦਾ ਸਾਰਾ ਪ੍ਰੋਸੈਸ ਹੈ। ਇਹ ਸਰਕਾਰ ਨੇ ਨਹੀਂ, ਇਹ ਸਰਕਾਰ, ਮੈਂ ਉਹੀ ਤੁਹਾਨੂੰ ਗੱਲ ਕੀਤੀ ਹੈ ਕਿ ਸਰਕਾਰ ਜਿਹੜੇ ਉਹਨੂੰ ਡਿਕਲੇਅਰ ਕਰਵਾਉਣੀ ਪਏਗੀ ਕਿ it is a property, inquiry ਕਰਨੀ ਪਏਗੀ।
ਹੂੰ
ਉਹ ਇਨਕੁਆਇਰੀ ਕਰਕੇ ਉਹਦੇ ਚ ਕੰਪੀਟੈਂਟ ਅਥਾਰਟੀ ਬਣਾਈ ਗਈ ਹੈ ਐਨਡੀਪੀਐਸ ਐਕਟ ਦੇ ਵਿੱਚ। ਕੰਪੀਟੈਂਟ ਅਥਾਰਟੀ ਹੋਏਗੀ ਕੇਂਦਰ ਦੀ। ਉਹ ਕੇਂਦਰ ਕੋਲ ਕੇਸ ਭੇਜਿਆ ਜਾਏਗਾ ਕਿ ਇਹ ਸਾਨੂੰ ਲੱਗਦਾ ਕਿ ਇਹ ਪ੍ਰਾਪਰਟੀ ਜਿਹੜੀ ਹੈ ਇਹ ਨਸ਼ਾ ਨਾਲ ਬਣਾਈ ਗਈ ਹੈ। ਉਹ ਸਾਰਾ ਪ੍ਰੋਸੈਸ ਚੱਲੇਗਾ। ਉਸ ਤੋਂ ਬਾਅਦ ਉਹ ਬੰਦੇ ਨੂੰ ਨੋਟਿਸ ਦਿੱਤਾ ਜਾਏਗਾ। ਨੋਟਿਸ ਦੇ ਕੇ ਉਹਨੂੰ ਬੁਲਾਇਆ ਜਾਏਗਾ, ਉਹਨੂੰ ਵੀ ਪੁੱਛਿਆ, ਉਹਨੂੰ ਸੋਰਸ ਪੁੱਛਿਆ ਜਾਏਗਾ ਨਾ ਕਿ ਤੂੰ ਇਹ ਪ੍ਰਾਪਰਟੀ ਕਿੱਥੋਂ ਬਣਾਈ। ਸਪੋਜ਼ ਉਹਦੇ ਤੇ ਪਰਚਾ ਹੋਇਆ ਦੋ ਹਜ਼ਾਰ ਬਾਈ ਦੇ ਵਿੱਚ, ਪ੍ਰਾਪਰਟੀ ਉਹਦੀ ਹੈਗੀ ਆ ਉੱਨੀ ਸੌ ਅੱਸੀ ਦੀ, ਫੇਰ ਆਪਾਂ ਉਹਨੂੰ ਇਹ ਨਹੀਂ ਕਹਿ ਸਕਦੇ ਨਾ ਕਿ ਹਾਂ ਵੀ ਕਿ ਇਹਨੇ ਨਸ਼ਾ ਵੇਚ ਕੇ ਹੀ ਬਣਾਈ ਹੋਏਗੀ, ਕਿਉਂਕਿ ਨਸ਼ਾ ਉਹਨੇ ਸ਼ਾਇਦ ਹੁਣ ਵੇਚਣਾ ਸ਼ੁਰੂ ਕੀਤਾ ਹੋਵੇ ਪ੍ਰਾਪਰਟੀ।
ਹੂੰ ਹੂੰ
ਹਾਂ, ਉਹਨੇ ਉਹਦੇ ਪਰਚੇ ਨੇ, ਦਸ ਪਰਚੇ ਨੇ ਬੰਦੇ ਤੇ, ਦੋ ਹਜ਼ਾਰ ਵੀਹ ਚ ਉਹਦੇ ਦਸ ਪਰਚੇ ਨੇ, ਉਹਨੇ ਪ੍ਰਾਪਰਟੀ ਦੋ ਹਜ਼ਾਰ ਪੱਚੀ ਚ ਦਸ ਬੰਗਲੇ ਬਣਾ ਲਏ, then we can correlate this things ਕਿ ਹਾਂ ਵੀ ਠੀਕ ਹੈ ਯਾਰ, ਇਹ ਬੰਦਾ ਕੰਮ ਹੀ ਨਸ਼ੇ ਦਾ ਕਰਦਾ ਤੇ ਇਹ ਨਸ਼ੇ ਦੀ ਪ੍ਰਾਪਰਟੀ ਹੋ ਸਕਦੀ ਹੈ। ਤੇ ਇਹ ਜਿਹੜਾ ਹੈਗਾ, ਇਹ ਪ੍ਰੋਪਰ ਪ੍ਰੋਸੀਜਰ ਉਹਦੇ ਐਕਟ ਦੇ ਵਿੱਚ ਹੀ ਹੈਗਾ। ਨੋਟਿਸ ਦੇ ਕੇ ਉਹਨੂੰ ਡਿਕਲੇਅਰ ਕਰਨਾ, ਡਿਕਲੇਅਰ ਕਰਕੇ ਕੰਪੀਟੈਂਟ ਅਥਾਰਟੀ ਉਹਨੂੰ ਜਿਹੜੀ ਫੋਰਫਿਟ ਕਰੇਗੀ, ਫੋਰਫਿਟ ਕਰਕੇ ਐਡਮਿਨਿਸਟ੍ਰੇਟਰ ਨੂੰ ਦੇ ਦੇਗੀ।
ਅੱਛਾ, ਤੇ ਹੁਣ ਤੂੰ ਤੁਹਾਨੂੰ ਕੀ ਲੱਗਦਾ, ਕੀ ਉਮੀਦ ਆ ਕਿ ਜਦੋਂ ਸੁਣਵਾਈ ਹੋਏਗੀ ਪੱਚੀ ਤਰੀਕ ਨੂੰ ਤੇ ਸਰਕਾਰ ਕੀ ਕਹੇਗੀ?
ਦੇਖੋ, ਸਾਡੀ ਪਟੀਸ਼ਨ ਹੈ ਹੀ ਸਰਕਾਰ ਦੇ ਫੇਵਰ 'ਚ ਹੈ।
ਹੂੰ
ਉਹ ਤੇ ਇਹੀ ਕਹਿਣਗੇ ਠੀਕ ਹੈ ਜੀ ਕਿ ਅਸੀਂ ਕਰਨੇ ਆ, ਕਿਉਂਕਿ ਅਸੀਂ ਤੇ ਉਹਨਾਂ ਨੂੰ ਸਲਾਹ ਦਿੱਤੀ ਹੈ ਕਿ ਤੁਸੀਂ ਇਹ ਇੱਕ ਐਕਸ਼ਨ ਦੇ ਪਲਾਨ ਦੇ ਨਾਲ ਤੁਸੀਂ ਦਫਾ ਇੱਕ ਸੌ ਸੱਤ ਵੀ ਇੰਪਲੀਮੈਂਟ ਕਰੋ।
ਹੂੰ ਹੂੰ
ਮੈਨੂੰ ਨਹੀਂ ਲੱਗਦਾ ਕਿ ਉਹਨਾਂ ਨੂੰ ਕੋਈ ਦਿੱਕਤ ਹੋਏਗੀ, ਕਿਉਂਕਿ ਇਹ ਸਟੇਟ ਗਵਰਨਮੈਂਟ ਦੇ ਫਾਇਦੇ 'ਚ ਹੈ, ਕਿਉਂਕਿ ਪ੍ਰਾਪਰਟੀ ਇੱਕ ਸੌ ਸੱਤ 'ਚ ਸਟੇਟ ਗਵਰਨਮੈਂਟ ਨੂੰ ਜਾਣੀ ਹੈ, ਹੈ ਨਾ?
ਹੂੰ ਹੂੰ ਅੱਛਾ,
ਤੇ ਉਸ ਤੋਂ ਬਾਅਦ ਜਿਹੜੀ ਹੈਗੀ ਹੈ ਕਿ ਇਹ ਜਿਹੜੇ ਵਾਰ ਅਗੇਂਸਟ ਕ੍ਰਾਈਮ ਹੋਣੀ ਚਾਹੀਦੀ, ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ, ਤੇ ਕ੍ਰਾਈਮ ਤਾਂ ਖਤਮ ਹੀ ਹੋਣਾ ਚਾਹੀਦਾ, ਹਰ ਬੰਦਾ ਇਹੀ ਚਾਹੇਗਾ, ਤੇ ਸਰਕਾਰ ਕਿਉਂ ਨਹੀਂ ਚਾਹੇਗੀ ਕ੍ਰਾਈਮ ਖਤਮ ਕਰਨਾ?
ਹੂੰ ਹੂੰ ਚਲੋ ਕੰਵਰ ਸਾਹਿਬ, ਬਹੁਤ ਬਹੁਤ ਧੰਨਵਾਦ, ਕਿਉਂਕਿ ਤੁਸੀਂ ਜਦੋਂ ਇੱਕ ਪਟੀਸ਼ਨ ਪਾਈ ਤਾਂ ਕਈ ਤਰੀਕੇ ਦੇ ਨੈਗੇਟਿਵ ਤੇ ਪੋਜ਼ਿਟਿਵ ਰੁਝਾਨ ਹੋਇਆ ਆਏ, ਤੇ ਹੁਣ ਇਹ ਸਾਰਾ ਕੱਪੜ ਛਾਣ ਹੋ ਚੁੱਕਾ ਹੈ ਕਿ ਦਫਾ ਇੱਕ ਸੌ ਸੱਤ ਕੀ ਕਹਿੰਦੀ ਆ ਤੇ ਸਰਕਾਰ ਦੇ ਕਿੰਨਾ ਕੀ ਇਹਦੇ 'ਚ ਯੋਗਦਾਨ ਆ ਜਿਹੜੇ ਨਸ਼ਿਆਂ ਦੇ ਖਿਲਾਫ ਲੜਾਈ ਚੱਲ ਰਹੀ ਆ ਉਸ ਨੂੰ ਖਤਮ ਦੇ ਲਈ।
ਠੀਕ ਹੈ ਜੀ, ਹਾਂਜੀ,
ਫਿਲਹਾਲ ਬਹੁਤ ਬਹੁਤ ਧੰਨਵਾਦ।
Thank you.